ਇਹ ਕਣਕ ਦੀ ਕਟਾਈ ਜਿਹੜੀ ਆ ਉਹ ਸਾਰੇ ਪਾਸੇ ਹੋ ਗਈ ਆ ਇਸੇ ਲੜੀ ਦੇ ਵਿੱਚ ਜਿਹੜੀ ਕਣਕ ਦੀ ਕਟਾਈ ਆ ਉਹ ਬਾਰਡਰ ਤੇ ਵੀ ਹੋ ਚੁੱਕੀ ਆ ਇਸ ਤਹਤ ਜਿਹੜੇ ਸਮੱਗਲਰ ਨੇ ਪਾਰ ਬੈਠੇ ਉਹ ਸਾਡੇ ਪੰਜਾਬ ਦੇ ਹਾਲਾਤ ਜਿਹੜੇ ਗੜਬੜ ਕਰਨਾ ਤੇ ਹਮੇਸ਼ਾ ਹੀ ਸਰ ਗਰਮ ਰਹਿੰਦੇ ਆ ਪਰੰਤੂ ਪੰਜਾਬ ਪੁਲਿਸ ਵੀ ਜਿਹੜੀ ਆ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਤੇ ਚ ਕਰਨੀ ਹੈ ਅੱਜ ਖਾਲੜਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਚੌਕੀ ਇਨਚਾਰਜ ਜਿਹੜਾ ਰਾਜੂ ਕੇ ਆ ਤੇ ਐਸ ਐਚ ਓ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਇੱਕ ਪੀਲੇ ਰੰਗ ਦਾ ਪੈਕਟ ਜਿਹੜਾ ਜਸਵੰਤ ਸਿੰਘ son of ਜਰਨੈਲ ਸਿੰਘ ਆ ਪਿੰਡ ਕਲਸੀਆਂ ਖੁਰਦ ਦਾ ਇਹਦੇ ਖੇਤਾਂ ਦੇ ਵਿੱਚ ਵੇਖਿਆ ਗਿਆ ਜਦੋਂ ਸਰਚ ਆਪਰੇਸ਼ਨ ਕੀਤੀ ਗਈ ਤੇ ਖੋਲ ਕੇ ਚੈੱਕ ਕੀਤਾ ਗਿਆ ਤੇ ਇੱਕ ਇਹ ਜਿਹੜਾ ਪਿਸਟਲ ਗਲੌਕ 9mm ਮੇਡ ਇਨ ਅਸਰੀਆ ਜਿਹੜਾ ਬਰਾਮਦ ਹੋਇਆ ਜਿਹਨੂੰ ਹੁੱਕ ਲੱਗੀ ਹੋਈ ਸੀ ਜਿਸ ਤੋਂ ਸਾਫ ਸਪਸ਼ਟ ਹੁੰਦਾ ਹੈ ਕਿ ਇਹ ਜਿਹੜਾ ਪਿਸਟਲ ਹੈ ਇਹ ਡਰੋਨ ਰਾਹੀਂ ਇੱਥੇ ਸੁੱਟਿਆ ਗਿਆ ਇਸੇ ਲੜੀ 'ਚ ਮੈਂ ਦੱਸਣਾ ਚਾਹਾਂਗਾ ਕਿ ਫਿਰ ਇੱਕ ਹੋਰ ਇਨਫੋਰਮੇਸ਼ਨ ਬੀਐਸਐਫ ਨੂੰ ਜਿਹੜੀ ਹੈ ਪ੍ਰਾਪਤ ਹੋਈ ਤੇ ਬੀਐਸਐਫ ਵੱਲੋਂ ਵੀ ਇੱਕ 9mm ਦਾ ਗਲੌਕ ਪਿਸਟਲ ਰਿਕਵਰ ਕੀਤਾ ਗਿਆ ਜਿਨ੍ਹਾਂ ਨੇ ਵੱਖਰੇ ਪੱਤਰ ਰਾਹੀਂ ਸਾਨੂੰ ਇਸ ਸਬੰਧੀ ਕਾਰਵਾਈ ਕਰਨ ਲਈ ਲਿਖ ਕੇ ਭੇਜਿਆ ਸੋ ਦੋ ਪਿਸਟਲ ਜਿਹੜੇ 9mm ਗਲੌਕ ਮੇਡ ਇਨ ਸਟਰੀਆ ਜਿਹੜੇ ਰਿਕਵਰ ਹੋਏ ਆ ਜਿਨ੍ਹਾਂ ਦੇ ਉੱਤੇ ਕੁੰਡੀਆਂ ਲੱਗੀਆਂ ਹੋਈਆਂ ਨੇ ਜਿਸ ਤੋਂ ਸਪਸ਼ਟ ਹੈ ਕਿ ਪਾਕਿਸਤਾਨ ਵੱਲੋਂ ਜਿਹੜੀ ਆ ਡਰੋਨ ਐਕਟੀਵਿਟੀ ਰਹੀ ਗੀ ਛੁੱਟੇ ਗਏ ਸੋ ਇਸ ਸਬੰਧੀ ਥਾਣਾ ਖਾਲੜਾ ਵੀ ਕਿ ਐਫ ਆਈ ਆਰ ਨੰਬਰ 51 ਡੇਟਾ ਡੇ 1524 ਅੰਡਰ ਸੈਕਸ਼ਨ 25 54 59 ਆਰਮਜ਼ ਐਕਟ 10 11 12 에어ਕ੍ਰਾਫਟ ਐਕਟ ਦਰਜ ਰਜਿਸਟਰ ਕਰ ਲਿਆ ਗਿਆ ਤੇ ਦੋਨਾਂ ਜਿਹੜੇ ਰਿਕਵਰ ਹੋਏ ਪਿਸਤਲਾਂ ਦੀ ਜਿਹੜੀ ਤਰਤੀਸ ਇਸੇ ਮਕਦਮਾ ਦੇ ਵਿੱਚ ਕੀਤੀ ਜਾਊਗੀ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਭਾਵੇਂ ਪਾਕਿਸਤਾਨ ਬਾਰ-ਬਾਰ ਕੋਸ਼ਿਸ਼ਾਂ ਕਰ ਰਿਹਾ ਹੈ ਪਰੰਤੂ ਅਸੀਂ ਉਹਨਾਂ ਦੀਆਂ ਜਿਹੜੀਆਂ ਇਹ ਗੈਰਕਾਨੂੰਨੀ ਕਤੇਬੀਆਂ ਇਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ ਜੇ ਗੱਲ ਕਰੀਏ ਤੇ ਪਿਛਲੇ ਇਸ ਹਫਤੇ ਦੀ 5 ਤੋਂ 6 ਦੇ ਕਰੀਬ ਜਿਹੜੇ ਅਸੀਂ ਡਰੋਨ ਜਿਹੜੇ ਪਾਕਿਸਤਾਨ ਸਾਈਡ ਤੋਂ ਭੇਜੇ ਗਏ ਉਹ ਵੀ ਰਿਕਵਰ ਕਰ ਚੁੱਕੇ ਹਾਂ ਜੇ ਅੱਜ ਦੀ ਗੱਲ ਕਰੀਏ ਅੱਜ ਇੱਕ ਜਿਹੜਾ ਡਰੋਨ ਹੈ ਉਹ ਕ੍ਰਾਸ ਦੀ ਬਾਰਡਰ ਜਿਹੜਾ ਬੀਐਸਐਫ ਨੂੰ ਰਿਕਵਰ ਹੋਇਆ ਜਿਹੜਾ ਵੀ ਉਹਰਾ ਨੇ ਸਾਡੇ ਹੈਂਡਓਵਰ ਕਰ ਦਿੱਤਾ ਜੋ ਮਸ਼ੀਨ ਦੇ ਵਿੱਚ ਆ ਕੇ ਉਹਦੇ ਟੁਕੜੇ ਟੁਕੜੇ ਹੋ ਗਏ ਸੀ ਸੋ ਅਸੀਂ ਲਗਾਤਾਰ ਬਾਰਡਰ ਦੇ ਉੱਤੇ ਸਤਰਕ ਤੇ ਚੁੱਕਨੇ ਆ ਤੇ ਸਮਗਲਰਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਗੈਰ ਕਾਨੂੰਨੀ ਇਰਾਦਿਆਂ ਨੂੰ ਅਸੀਂ ਕਦੇ ਵੀ ਸਫਲ ਨਹੀਂ ਹੋਣਗੇ